ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਪਿੰਡ ਰਮਾਣੇ ਚੱਕ ਪਹੁੰਚ ਚੁੱਕੇ ਹਾਂ ਬਾਈ ਜੀ ਉਹਨਾਂ ਕੋਲ ਜੀ। ਦੇਖੋ ਜੀ, ਅੱਜ ਵੀ ਛੇ ਸੱਤ ਦੇ ਲਾਗੇ ਬੈਠਾ ਸੇਲ ਆ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ ਭਾਜੀ, ਬਹੁਤ ਬਹੁਤ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ ਭਾਜੀ।
ਚਲੋ ਹੋਰ ਕਿਵੇਂ ਚੱਲ ਰਿਹਾ ਜੀ? ਮੌਜ ਲੱਗੀ ਹੈ ਕਿ ਪੈਲੀ ਪੁਲੀ ਬਾਹਰ ਠੇਕੇ ਰੱਖ ਲਿਓ।
ਹਾਂਜੀ, ਪਿਛਲਾ ਜਲਸੀ ਦਾ ਪਹਿਲੀ ਵਾਰ ਠੇਕੇ ਤੇ ਰੱਖੀ ਆ, ਹੁਣ ਕੱਦੂ ਕੁੱਦੂ ਕਰਨ ਵਾਲੇ ਆ, ਕਰਦੇ ਹੁਣ। ਤੇ ਮੈਂ ਚੱਲ ਵੀਡੀਓ ਹਾਂਜੀ ਨਹੀਂ ਸ਼ੁਰੂ ਕਰਨਾ ਭਾਜੀ, ਅਜੇ ਅਜੇ ਕਰਨਾ ਵਾ।
ਠੀਕ ਹੈ, ਹਾਲੇ ਸ਼ੁਰੂ ਨਹੀਂ ਕੀਤਾ ਜੀ? ਅੱਛਾ ਕਰਨਾ, ਠੀਕ ਹੈ, ਠੀਕ ਹੈ।
ਤੇ ਮੈਂ ਚੱਲ ਇੱਕ ਵੀਡੀਓ ਪਾ ਲਈਏ, ਭੈਣ ਭਰਾ ਫੋਨ ਬੜੇ ਆਉਂਦੇ ਸੀ।
ਨਾ ਨਾ ਚਲੋ ਬਿਲਕੁਲ ਜੀ ਬਿਲਕੁਲ।
ਤੇ ਕਿਤੇ ਜਲਸੀ ਦਾ ਭਾਜੀ ਫੋਨ ਆਇਆ, ਦਸ ਦਿਨ ਮਤਲਬ ਫੋਨ ਹੀ ਗਰਮ ਕਰਨ ਵਾਲਾ ਕੰਮ ਹੋ ਗਿਆ ਜੋ, ਬਹੁਤ ਜ਼ਿਆਦਾ ਫੋਨ ਆਇਆ, ਹਜੇ ਵੀ ਆਈ ਜਾਂਦੇ ਯਾਰ।
ਅੱਛਾ ਇਹ ਨਾ ਹਾਂ ਵੈੜ ਵੀ ਸੋਹਣੀ ਸੀ ਨਾ।
ਬਹੁਤ ਸੋਹਣੀ ਭਾਜੀ, ਬੜੀ ਬੜੀ ਚੰਗੀ ਵੈੜ।
ਬਾਜੀ ਬਾਤ। ਚਲੋ
ਇਹ ਵੈੜ ਆਪਣੀ ਸੂਈ ਜੋ ਵੀ ਕੱਲ ਦੀ ਤੀਜੀ ਚਵਾਈ ਹੋਣੀ ਆ ਇਸ ਟਾਈਮ।
ਹਾਂਜੀ। ਅੱਛਾ ਜੀ, ਠੀਕ ਆ।
ਪਹਿਲਾ ਸੂਆ, ਚਾਰ ਦੰਦ, ਬਹੁਤ ਠੰਡੀ ਠੁੰਡੀ ਜਿੱਦਾਂ ਮਰਜ਼ੀ।
ਬੋ ਬੋਲਾ ਹੀ ਆ ਨਾ ਜੀ?
ਅਰੇ ਬੋਲਾ ਹੀ ਆ ਭਾਜੀ, ਹੁਣ ਮਤਲਬ ਐ ਫਿਕਸ ਬਹਾਨਾ ਵਾ, ਪਰ ਥਣ ਥੁਣ ਵਿਖਾ ਦਿਓ ਇੱਕ ਵਾਰੀ ਭਾਜੀ।
ਠੀਕ ਆ। ਵੱਛੀ ਮਗਰ।
ਮਗਰ ਵੱਛੀ ਭਾਜੀ, ਵੱਛੀ ਬਹੁਤ ਚੰਗੀ ਭਾਜੀ, ਬੱਚਾ ਵੇਖੋ ਜ਼ਿਆਦਾ ਸਪੈਸ਼ਲ ਪੀਸ ਆ, ਬਹੁਤ ਚੰਗਾ।
ਲਓ ਜੀ। ਨਹੀਂ ਨਹੀਂ, ਸੋਹਣੀ ਸੋਹਣੀ ਵੱਛੀ, ਬਹੁਤ ਸੋਹਣੀ ਆ ਗਈ ਆ।
ਤੇ ਭਾਜੀ ਜਿੰਨਾ ਥਣ ਵਾ ਓਡਾ ਹੀ ਮੋਟੀ ਚੋਣ ਵਾ।
ਚੈੱਕ ਤੇ ਕਿੰਨਾ ਬਾਈ ਜੀ ਕਰ ਜੂ ਦੁੱਧ ਉੱਥੇ?
ਹੁਣ ਐ ਟਾਈਮ ਜੀ ਪੰਦਰਾਂ ਕਿਲੋ ਬੌਲੀ ਜੀ ਉਹਦੇ ਕੋਲ।
ਪੰਦਰਾਂ ਕਿਲੋ ਇਸ ਟਾਈਮ ਬੋਲਾ ਹੀ ਆ।
ਹਾਂਜੀ, ਬਾਰਾਂ ਵਜੇ ਦਾ ਟਾਈਮ ਅਜੇ, ਅਜੇ ਇਹ ਨਹੀਂ ਕੋਈ ਮਤਲਬ।
ਹਾਂ ਬਿਲਕੁਲ, ਬਾਰਾਂ ਵਜੇ ਜੀ ਅਜੇ ਤੇ।
ਤੇ ਹਾਂਜੀ ਬਾਰਾਂ ਵਜੇ ਜੋ ਵੀਰ ਭਾ, ਪਰ ਵੇਖ ਲਓ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਜੋ।
ਬਿਲਕੁਲ ਜੀ,
ਤੇ ਐ ਠੰਡੀ ਤੀਰੀ ਥਣ ਇੱਧਰ ਵਿਖਾ ਦਿਓ ਜਰਾ ਭਾਜੀ, ਕਿਤੇ ਯਾਰੀ ਸਪੈਸ਼ਲ ਆ ਕਿਤੇ।
ਠੀਕ ਆ।
ਆ ਵੇਖਿਓ, ਆ ਵੇਖਿਓ ਭਾਈ, ਯਾਰੀ ਚੋਣ ਕਿਤੇ ਕਿ ਬਹੁਤ ਥਣ ਲੱਗਾ ਭਾਜੀ, ਜਿੰਨੀ ਥਣ ਉਹਨਾਂ ਮੋਟੀ ਚੋਣ ਹੋ ਜੋ, ਪਰ ਫੁੱਲ ਸਾਈਜ਼ ਵੱਛੀ ਆ।
ਨਹੀਂ ਠੀਕ ਹੈ, ਬਹੁਤ ਬਹੁਤ ਸੋਹਣਾ ਲੱਗਾ ਸਾਨੂੰ ਨਾ।
ਐ ਟਾਈਮ ਪੰਦਰਾਂ ਕਿਲੋ ਬੋਲੀ ਤਿਆਰ ਜੋ, ਭਾਵੇਂ ਕੋਈ ਵੀਰ ਭਰਾ ਹੱਥ ਨਾਲ ਆਵੇ, ਚੋਣ ਦੀ ਆਪਣੀ ਗਰੰਟੀ, ਠੰਡੀ ਧੀਰੀ ਹੋਊਗੀ।
ਚਲੋ ਬੋਲੋ ਜੀ।
ਵੱਛੀ ਦੇ ਆ ਸੰਦੀਪ ਭਾਜੀ ਅੱਸੀ ਪਚਾਸੀ ਦੀ, ਹਾਂ ਨਾ ਜਿਹੜੀ ਪਝੱਤਰ ਹੀ ਦੇ ਦੇਣੀ ਆਪਾਂ, ਛੋਟ ਬਹੱਤਰ ਹੀ ਦੇ ਦੇਣੀ ਆ, ਬਹੱਤਰ ਹੀ ਦੇ ਦਾਂਗੇ।
ਹਾਂ ਬਸ ਛੋੜੀ ਹੋਣੀ ਆ। ਚਲੋ ਬਸ ਠੀਕ ਠੀਕ ਆ।
ਹਾਂਜੀ, ਦੋ ਦੋ ਦੰਦ ਭਾਜੀ, ਪਹਿਲਾ ਸੂਆ, ਇਹ ਵੀ ਠੰਡੀ ਇਹ, ਪਰ ਇਹਦਾ ਭਾਜੀ ਬੱਚਾ ਵਿਖਾ ਦਿਓ ਕਰੀ।
ਤੇ ਆਹ ਜੀ ਪਹਿਲਾ ਸੂਆ। ਲਓ ਜੀ। ਹਾਂ
ਇਹ ਕੱਲ ਸ਼ਾਮਾਂ ਦੀ ਸੂਈ ਜੋ, ਵੇਖੋ ਭਾਜੀ, ਇਹ ਵੀ ਵੱਛੀ ਜੋ ਪਿਓਰ ਆਹ ਨਾੜੂ ਨਾਲ ਦੋਵਾਂ ਦੇ ਬੱਚਿਆਂ ਦੇ ਹੈਗੇ ਜੋ।
ਅੱਛਾ, ਵੱਛੀ ਆ ਗਈ ਨਾ। ਹੂੰ
ਤੇ ਇਹਦੇ ਕੋਲ ਐ ਟਾਈਮ ਚੌਦਾਂ ਕਿਲੋ ਬੋਲੀ ਹੋ ਗਈ ਐਵੇਂ।
ਇਸ ਟਾਈਮ ਨਹੀਂ ਠੀਕ ਆ।
ਹਾਂਜੀ, ਐਵੇਂ ਪੰਦਰਾਂ ਵੀਹ ਕਿਲੋ ਕਹਿ ਦਈਏ। ਤੇ ਬਾਕੀ ਠੰਡੀਆਂ ਧੀਰੀਆਂ ਜਿੱਦਾਂ ਮਰਜ਼ੀ ਪਾਓ, ਕੋਈ ਮਸਲਾ ਨਹੀਂ, ਠੰਡੀਆਂ ਠੰਡੀਆਂ ਭਾਜੀ, ਜਿੱਦਾਂ ਮਰਜ਼ੀ ਬਹਿ ਜਾਓ।
ਹਾਂ ਹਾਂ ਚਲੋ ਲਓ ਜੀ, ਨਸਲ ਨੁਸਲ ਵੇਖੋ ਬੈਠ ਤੇ।
ਹਾਂਜੀ, ਆਹ ਗਾੜੀ ਵਿਖਾ ਦਿਓ ਭਾਈ, ਕਿਤੇ ਕਿਤੇ ਨਸਲ ਬੜੀ ਭਾਜੀ, ਦੋ ਦੰਦ ਵੱਛੀ ਆ ਭਾਜੀ।
ਆਹ ਦੇਖੋ, ਬਹੁਤ ਸੋਹਣੀ ਬੈਠ, ਨਸਲ
ਇਧਰ ਨੂੰ ਕਰਦੇ ਮੜੀਆਂ, ਉੱਤੇ ਰੱਖੋ।
ਪੂਰੀ ਬਰੀਡ ਆ ਨਾ ਜੀ। ਲਓ ਜੀ, ਤੋਰੋ ਕਰਾਂ।
ਚੱਲ ਚੱਲ ਚੱਲ, ਆ ਡੰਡਾ ਫੜਾ।
ਆ ਖੁੱਲੀਆਂ ਖੁੱਲੀਆਂ ਫਿਰਦੀਆਂ ਇਹ।
ਹਾਂਜੀ ਭਾਜੀ, ਰੱਸੇ ਰੁੱਸੇ ਫੇ ਆਪਾਂ ਹੀ ਪਾਉਣੇ ਹੁੰਦੇ ਨਾ, ਰੱਸੇ ਵੀਰ ਭਰਾ ਕੋਈ ਪਾਉਂਦਾ ਨਹੀਂ ਆ, ਡੰਗਰ ਖੁੱਲੇ ਫਿਰਦੇ ਆ।
ਹਾਂ ਬਿਲਕੁਲ ਜੀ, ਬਸ ਠੀਕ ਆ।
ਪਰ ਇਹ ਆ ਵੀ ਭਾਈ ਵੱਛੀ ਜ਼ਿਆਦਾ ਨਹੀਂ, ਦੁੱਧ ਵੀਹ ਕਿਲੋ ਚਵਾ ਦੂ, ਗਰਮੀ ਆ, ਵੀਹ ਕਿਲੋ ਦੁੱਧ ਰਮਾਨ ਨਾਲ ਚਵਾ ਦੂ ਭਾਜੀ।
ਹਾਂਜੀ ਹਾਂਜੀ, ਓਹ ਬਿਲਕੁਲ ਸਹੀ ਆ।
ਆ ਵੇਖੋ ਭਾਜੀ, ਠੰਡੀ ਧੀਰੀ ਭਾਈ, ਜਿੱਦਾਂ ਮਰਜ਼ੀ ਭਾਵੇਂ ਐਨ ਵੇਖੋ, ਕੱਟ ਵਾਲਾ ਲੇਵਾ ਭਾਜੀ ਅਸਲ।
ਚਲੋ ਤੇ ਬਾਈ ਜੀ ਫਿਰ ਘੱਟ ਵਾਲਾ ਘੱਟ ਵਾਲੀ ਆ।
ਅੱਜ ਸੰਦੀਪ ਸਾਰੇ ਇੱਕੋ ਹੀ ਭਾਅ ਪਾਲਣੇ ਆ, ਇਹ ਵੀ ਬਹੱਤਰ ਹੀ ਦੇ ਦੇਣੀ ਆ, ਬਹੱਤਰ ਹੀ ਦੇ ਦੇਣੀ ਆ।
ਅੱਛਾ, ਇਹ ਵੀ ਬਹੱਤਰ ਦੀ।
ਪਰ ਵੇਖ ਲਓ ਕਿਸੇ ਨੇ ਵੱਛੀ ਦੇਣੀ ਨਹੀਂ ਭਾਜੀ, ਵੱਛੀ ਵੱਛੀ ਅੱਸੀ ਅੱਸੀ ਹਜ਼ਾਰ ਕਰਦੀ, ਪਰ ਨਹੀਂ ਚਲੋ ਭੈਣ ਭਰਾ ਕੋਈ ਵੇਚਣਾ ਲੈ ਜੇ, ਗੱਲ ਕੋਈ ਨਹੀਂ।
ਠੀਕ ਆ। ਨਹੀਂ ਠੀਕ ਆ। ਚਲੋ
ਹਾਂਜੀ, ਠੰਡੀ ਧੀਰੀ ਭਾਜੀ, ਇਹ ਵੀ ਬਹੱਤਰ ਹਜ਼ਾਰ, ਦੋ ਦੰਦ ਵੱਛੀ ਆ ਵੀ ਸੰਦੀਪ ਭਾਜੀ।
ਇਹ ਵੀ ਬਹੱਤਰ ਹਜ਼ਾਰ ਦੀ। ਚੱਲਣ ਠੀਕ ਹੈ ਜੀ।
ਵੱਛੀ ਕੋ ਇਹਦੇ ਕੋ ਵੀ ਇਹ ਸੂਈ ਅੱਠਾਂ ਦਸਾਂ ਦਿਨਾਂ ਦੀ, ਸੋਲਾਂ ਸਤਾਰਾਂ ਕਿਲੋ ਦੁੱਧ ਹੋਣਾ ਤਿਆਰ ਹੈ ਟਾਈਮ।
ਅੱਛਾ ਠੀਕ ਆ।
ਇਹ ਵੀ ਇਦਾਂ ਹੀ ਠੰਡੀ ਠੰਡੀ ਚੋਣ ਵੇਖੋ ਭਾਈ, ਨਲਕੇ ਹੀ ਆ, ਬਹੁਤ ਚੋਣ ਆ, ਚੋਣ ਸਾਰੀ ਇੱਕੋ ਹੀ ਇੱਕ ਨੰਬਰ ਹੀ ਹੋਣਗੀ ਆ।
ਹੂੰ ਨਹੀਂ ਠੀਕ ਆ। ਇਹ ਵੀ ਖੋਲੋ। ਇਹ ਵੀ ਦੋ ਦੰਦ ਹੈ ਜੀ?
ਇਹ ਆਪਣੇ ਛੇ ਦੰਦ, ਛੇ ਦੰਦ, ਦੂਜਾ ਸੂਆ ਭਾਜੀ, ਇਹਨੂੰ ਕਰ ਲਓ।
ਛੇ ਦਾ ਦੂਜਾ ਸੂਆ। ਹਾਂ ਐ ਗੱਲ ਜੀ, ਐ ਗੱਲ। ਲਓ ਜੀ, ਇਹ ਵੀ ਦੇਖੋ ਦੂਜਾ ਸੂਆ ਜੀ।
ਪਰ ਭਾਜੀ ਵੇਖ ਲਓ ਲੇਵਾ ਲੂਆ ਫੁ- ਗਰਮੀ ਵਾਲੀਆਂ ਭਾਜੀ ਸਾਰੀਆਂ, ਮਤਲਬ ਇਹ ਵੀ ਗਰਮੀ ਝੱਲਣ ਵਾਲੀਆਂ ਵਾ।
ਆ ਦੇ ਲਸਣ ਲੁਸਣ ਬਹੁਤ ਆ ਵੈੜ ਤੇ।
ਦੁੱਧ ਵੱਛੀ ਵੀਹ ਕਿਲੋ ਕਰ ਜੋ, ਲੇਵਾ ਫਿਕਸ ਵਾ, ਕੱਟ ਵਾਲਾ ਲੇਵਾ ਭਾਜੀ।
ਬਸ ਠੀਕ ਆ।
ਆ ਵੇਖਿਓ ਭਾਜੀ, ਇਧਰੋਂ ਵਿਖਾ ਦਿਓ ਮੈਂ ਖਲੋ।
ਹੂੰ
ਆ ਵੇਖਿਓ ਭਾਜੀ, ਵੇਖੋ ਥਣ ਕਿਤੇ, ਇਹ ਜ਼ਿਆਦਾ ਸਪੈਸ਼ਲ ਥਣ ਲੱਗਾ ਭਾਜੀ, ਬਹੁਤ ਥਣ ਲੱਗਾ, ਠੰਡੀ ਸੀਰੀ।
ਨਹੀਂ ਠੀਕ ਹੈ, ਬਿਲਕੁਲ ਜੀ ਬਿਲਕੁਲ। ਬੱਚਾ ਮਗਰ ਹਨਾ?
ਮੈਂ ਇਹਦੇ ਮਗਰ ਵੱਛਾ ਆ ਗਿਆ ਭਾਜੀ। ਪਰ ਇਹ ਵੀ ਜਿਹੜੀ- ਜਿੰਨੀ ਆ ਕਰਤੂਤ ਬੜੀ ਭਾਜੀ।
ਹਾਂ, ਬੋਲੋ ਜੀ।
ਇਹ ਵੀ ਸੇਮ ਹੀ ਬਹੱਤਰ ਹੀ ਦੇ ਦੇਣੀ ਹੈ ਵੀ, ਤਿੰਨੇ ਇੱਕੋ ਜਿਹੇ ਭਾਅ ਆ, ਜਿਹੜੀ ਮਰਜ਼ੀ ਵੀਰ ਭਰਾ ਫੜ ਲੇ ਭਾਵੇਂ।
ਬਹੱਤਰ ਹਜ਼ਾਰ ਦੇ। ਚਲੋ ਬਸ ਠੀਕ ਆ।
ਹਾਂਜੀ, ਆ ਵੀ ਵੀਰ ਜੀ ਕੱਲ ਸ਼ਾਮਾਂ ਦੀ ਸੂਈ ਜੋ, ਪੰਦਰਾਂ ਸੋਲਾਂ ਕਿਲੋ ਐਟਮ ਬੋਲੀ ਹੈ ਕੋ।
ਅੱਛਾ, ਬੋਲਾ ਹੀ ਹੈ ਜੀ।
ਹਾਂ, ਪਹਿਲਾ ਸੂਆ ਜੋ, ਪਹਿਲਾ ਸੂਆ।
ਲਓ ਜੀ, ਪਹਿਲਾ ਸੂਆ।
ਪਰ ਭਾਜੀ ਇੱਕ ਵਾਰੀ ਵਿਖਾ ਦਿਓ ਜਰਾ, ਵੇਖੋ, ਵੇਖ ਲਓ ਭਾਜੀ ਕੀ ਥਣ ਲੱਗਾ।
ਵਾਹ ਜੀ ਵਾਹ, ਬਹੁਤ ਜ਼ਬਰਦਸਤ,
ਅਸਲ ਚੀਜ਼ ਸਪੈਸ਼ਲ ਸਪੈਸ਼ਲ ਵਾ ਹੈ ਸਪੈਸ਼ਲ।
ਵਾਕਈ ਸਪੈਸ਼ਲ ਹੀ ਹੈ ਜੀ।
ਵੱਛੀ ਜ਼ਿਆਦਾ ਦੁੱਧ ਪੱਚੀ ਕਿਲੋ ਭਾਜੀ ਭਰ ਦੂਗੀ, ਵੀ ਪੱਚੀ ਕਿਲੋ ਦੁੱਧ ਭਰ ਦੂਗੀ ਰਮਾਨ ਨਾਲ।
ਹਾਂਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹ ਸ- ਇਹ ਜਿਹੜੇ ਜਿਹੜੇ ਸੰਦੀਪ ਭਾਜੀ ਇਹ ਥਣ ਵਾ ਨਾ, ਕ੍ਰੋਸ ਗਾਈਆਂ ਲੱਗਦੇ ਆ ਇਹ, ਬ- ਮਤਲਬ ਗਰਮੀ ਵਾਲੀਆਂ ਨਹੀਂ ਹੈਗੀਆਂ।
ਹਾਂ, ਗਰਮੀ ਹੈ ਬਿਲਕੁਲ।
ਤੇ ਇਹ ਸੰਦੀਪ ਥੋੜੀ ਜਿਹੀ ਨਾ ਵੱਛੀ ਔਲ ਕਰਦੀ ਆ, ਉਦਾਂ ਵੀ ਮਤਲਬ ਪਸ਼ਮ ਦੀ ਆ ਵੀ ਲੱਤ ਨਹੀਂ।
ਬੱਚੀ ਬੱਚੀ ਮਗਰ।
ਇਹਦੇ ਮਗਰ ਵੱਛਾ ਆ ਗਿਆ ਜੋ।
ਅੱਛਾ, ਇਹਦੀ ਇਹਦੀ ਕਿਵੇਂ ਬਾਜੀ ਫਿਰ?
ਹਾਂਜੀ, ਮੈਂ ਔਲ ਕਰਦੀ ਆ ਇਹਦੀ ਵੀ ਭਾਈ, ਉਹ ਤਾਂ ਠੰਡੀ ਜੋ। ਆ ਵੇਖੋ ਭਾਈ, ਥਣ ਤੁਹਾਨੂੰ ਵਿਖਾ ਦਿਓ, ਪਰ ਬੜਾ ਸਪੈਸ਼ਲ ਲੱਗਾ ਵੇਖੋ।
ਹੂੰ ਆ
ਸੰਦੀਪ ਭਾਜੀ ਜਿਹੜੀ ਹਾਂ ਨਾ ਵਾ, ਇਹ ਬਿਆਸੀ ਚ ਪੰਜ ਸੌ ਛੋਟ ਕਰਨੀ ਹੈ, ਸਾਢੇ ਇਕਿਆਸੀ ਦੀ।
ਚਲੋ ਚਲੋ ਜਾਨ।
ਹਾਂਜੀ, ਆ ਵੀ ਸੂਈ ਜੋ ਤਾਜੀ ਭਾਜੀ, ਇਹਦੇ ਕੋਲ ਐ ਟਾਈਮ ਚੌਦਾਂ ਕਿਲੋ ਦੁੱਧ ਤਿਆਰ ਜੋ, ਚੌਦਾਂ ਕਿਲੋ ਦੋ ਟਾਈਮ, ਭਾਵੇਂ ਵੀਰ ਭਾਵੇਂ ਚੋਵੇ ਨਾ ਹੱਥੋਂ ਨਾ ਮਾਰੇ।
ਤੇ ਆਹ ਜੀ। ਹੂੰ ਇਸ ਟਾਈਮ। ਲਓ ਜੀ, ਇਹ ਵੀ ਖੋਲੋ।
ਆ ਵੇਖੋ ਇਹ ਵੀ ਭਾਜੀ, ਇਹ ਮਾਲ ਆਪਣਾ ਇਦਾਂ ਦਾ ਨਾ, ਆ ਵੇਖੋ, ਕੋਈ ਰੱਸੀ ਰਾਣਾ ਨਹੀਂ ਪਾਉਣਾ, ਕੋਈ ਕੱਖ ਨਹੀਂ ਪਾਉਣਾ।
ਹੂੰ ਚਲੋ ਠੀਕ ਹੈ, ਬਿਲਕੁਲ ਬਿਲਕੁਲ।
ਆ ਵੇਖੋ ਲੈ, ਏਦਾਂ ਹੀ ਭਾਵੇਂ ਜਾਣਾ।
ਆ ਜਾਓ ਕਰਾਂ।
ਹਾਂਜੀ,
ਲਓ ਜੀ, ਇਹ ਵੀ ਚੈੱਕ ਕਰੋ।
ਪਰ ਸੰਦੀਪ ਭਾਜੀ ਦੁੱਧ ਚੌਦਾਂ ਕਿਲੋ, ਭਾਵੇਂ ਵੀਰ ਮੇਰੇ ਕੋਲ ਧਾਰ ਨਾ ਕੋਈ ਮਾਰੇ।
ਚੌਦਾਂ ਕਿਲੋ, ਠੀਕ ਆ।
ਮਤਲਬ ਵੇਖ ਲਓ ਲੇਵਾ ਲੂਆ ਬਹੁਤ ਜ਼ਿਆਦਾ ਜੋ, ਬਹੁਤ ਸਪੈਸ਼ਲ ਆ।
ਹੂੰ ਹੂੰ
ਤੇ ਭਾਅ ਦਾ ਆਪਾਂ ਭਾਅ ਨਾ ਮਿਲੀ, ਭਾਅ ਨਾ ਦੇ ਦੇਣੀ ਆ। ਚਲੋ ਪੁੱਤ, ਇਹ ਵੀ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਭਾਜੀ।
ਹਾਂਜੀ,
ਹਾਂਜੀ, ਇਹ ਵੀ ਲੇਵਾ ਲੂਆ ਬਹੁਤ ਸਾਫ਼ ਆ ਤੇ ਗਰਮੀ ਗੁਰਮੀ ਝੱਲਣ ਵਾਲੀ ਕ੍ਰਾਸ ਟਾਈਪ ਆ, ਤੇ ਬਾਕੀ ਠੰਡੀ ਠੰਡੀ ਬੜੀ, ਜਿੱਦਾਂ ਮਰਜ਼ੀ ਭਾਜੀ। ਆਹ ਵੇਖੋ
ਬੋਲੋ ਜੀ।
ਸੰਦੀਪ ਭਾਜੀ, ਇਹ ਪੰਜਾਹ ਦੀ ਦੋ ਘੱਟ ਹਾਂ ਨਾ ਜਿਹੜੀ ਛਿਆਲੀ ਹਜ਼ਾਰ ਹੀ ਦੇ ਦੇਣੀ ਆਪਾਂ, ਛਿਆਲੀ ਹਜ਼ਾਰ ਹੀ ਦੇ ਦੇਣੀ ਆ।
ਛਿਆਲੀ ਦੇਣੇ ਆ।
ਤੇ ਇਹ ਆ ਵੀ ਵੈੜ ਦੁੱਧ ਚੌਦਾਂ ਕਿਲੋ ਕੋਲ ਤਿਆਰ ਹੈ ਇਸ ਟਾਈਮ, ਭਾਵੇਂ ਵੀਰ ਭਰਾ ਦੋ ਡੰਗ ਚੋਵੇ, ਭਾਵੇਂ ਤਿੰਨ ਡੰਗ ਚੋਵੇ ਉਹ ਵੀ।
ਚਲੋ ਠੀਕ ਹੈ, ਬਸ ਠੀਕ ਆ। ਚਲੋ ਠੀਕ।
ਹਾਂਜੀ, ਇਹੀ ਆਪਾਂ ਕੋਲ ਭਾਈ ਸਾਰਾ ਮਾਲ ਜੋ ਇਸ ਟਾਈਮ, ਇਹ ਵੀ ਇੰਨਾ ਹੀ ਮਾਲ ਭਾਈ ਸਾਰਾ ਹੀ ਆਪਣਾ ਕੋਲ।
ਤੇ ਪਰ ਬਸ ਆਹੀ ਹੈ ਜੀ।
ਤੇ ਬੋਲ ਨੰਬਰ ਭਾਜੀ ਹੈਗਾ ਆਪਣਾ ਬਾਹਠ ਤਿਰਾਸੀ ਸੱਤਰ ਬਵੰਜਾ ਤਰਤਾਲੀ, ਪਿੰਡ ਆਪਣਾ ਰਮਾਨਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਜੋ।
ਬੋਲੋ ਨੰਬਰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।